Waheguru ji ਕਾ khalsa, ਵਾਹਿਗੁਰੂ ਜੀ ਕੀ ਫਤਿਹ। ਸੰਗਤਾਂ ਨੇ ਹੁਕਮ ਕੀਤਾ ਸੀ, ਦੱਸਿਆ ਜਾਵੇ ਵੀ ਮੱਧ ਦੀ ਅਰਦਾਸ ਸਹਿਜ ਪਾਠ ਕਰਦਿਆਂ ਕਿੱਥੇ ਲਾਉਣੀ ਹੈ। ਜਦੋਂ ਸਹਿਜ ਪਾਠ ਕਰੀਦਾ ਹੈ, ਮੱਧ ਦੀ ਅਰਦਾਸ ਬਾਰੇ ਬਹੁਤਿਆਂ ਨੂੰ ਸ਼ੰਕੇ ਹਨ, ਕਈਆਂ ਦੇ ਸਵਾਲ ਹਨ। ਸੋ ਇਸ ਵੀਡੀਓ ਵਿੱਚ ਆਪ ਜੀ ਨੂੰ ਦੱਸਿਆ ਜਾਵੇਗਾ ਕਿ ਅਰਦਾਸ ਕਿਹੜੇ ਅੰਗ ਦੇ ਉੱਤੇ ਹੁੰਦੀ ਹੈ। ਆਮ ਹੀ ਜਿਹੜਾ ਪ੍ਰਚਾਰ ਕੀਤਾ ਜਾਂਦਾ ਹੈ, ਚੌਦਾਂ ਸੌ ਤੀਹ ਅੰਗ ਹਨ ਮਹਾਰਾਜ ਜੀ ਦੇ। ਕਈ ਸਿੱਧਾ ਹਿਸਾਬ ਲਾ ਦਿੰਦੇ ਨੇ, ਚੌਦਾਂ ਸੌ ਤੀਹ ਦਾ ਅੱਧ ਕਰ ਲਓ ਤੇ ਕਹਿਣਗੇ ਸੱਤ ਸੌ ਪੰਦਰਾਂ ਅੰਗ ਬਣਦੇ ਨੇ ਤੇ ਸੱਤ ਸੌ ਪੰਦਰਾਂ ਤੇ ਅਰਦਾਸ ਕਰ ਦਿਓ, ਜੋ ਕਿ ਸਾਧ ਸੰਗਤ ਜੀ ਗਲਤ ਹੈ। ਜਦੋਂ ਵੀ ਅਰਦਾਸ ਕਰਨੀ ਹੈ, ਆਪ ਜੀ ਦੇਖ ਰਹੇ ਹੋ ਪੋਥੀ ਸਾਹਿਬ ਦੇ ਉੱਤੇ ਸੱਤ ਸੌ ਪੰਜ ਅੰਗ ਦੇ ਉੱਤੇ ਸਭ ਨੂੰ ਥੱਲੇ ਸੱਜੇ ਵਾਲੇ ਪਾਸੇ ਜੈਤਸਰੀ ਦੀ ਵਾਰ ਆਰੰਭ ਹੋ ਰਹੀ ਹੈ। ਜਿੱਥੋਂ ਇਹ ਆਰੰਭ ਹੁੰਦਾ ਹੈ ਜੈਤਸਰੀ ਮਹੱਲਾ ਪੰਜਵਾਂ, ਵਾਰ ਸ਼ਲੋਕਾਂ ਨਾਲ ਇੱਕ ਓੰਕਾਰ ਸਤਿਗੁਰ ਪ੍ਰਸਾਦ। ਸ਼ਲੋਕ ਆਦਿ ਪੂਰਨ ਮੱਧ ਪੂਰਨ ਅੰਤ ਪੂਰਨ ਪਰਮੇਸ਼ਰ ਹੈ। ਜਦੋਂ ਇਹ ਸ਼ਲੋਕ ਆਰੰਭ ਹੁੰਦਾ ਹੈ ਪਹਿਲੀ ਪੰਕਤੀ, ਤੇ ਇੱਥੇ ਸਾਧ ਸੰਗਤ ਮੱਧ ਲੱਗਦਾ ਹੈ। ਜਦੋਂ ਇਹ ਸ਼ਬਦ ਪੜ੍ਹਨਾ ਹੈ, ਇਹ ਪੰਕਤੀ ਪੜ੍ਹਦਿਆਂ ਹੀ ਜਾਂ ਪੂਰਾ ਸ਼ਲੋਕ ਪੜ੍ਹ ਲਓ ਜਾਂ ਪਹਿਲੀਆਂ ਦੋ ਪੰਕਤੀਆਂ ਪੜ੍ਹ ਲਓ, ਫਿਰ ਆਪ ਜੀ ਨੇ ਅਰਦਾਸ ਜੇ ਕਰਨੀ ਹੈ ਤੇ ਇੱਥੇ ਬਣਦੀ ਹੈ। ਵੈਸੇ ਸ੍ਰੀ ਸਹਿਜ ਪਾਠ ਕਰਦਿਆਂ ਮੱਧ ਦੀ ਅਰਦਾਸ ਕੜਾਹ ਪ੍ਰਸ਼ਾਦ ਦੀ ਦੇਗ ਨਹੀਂ ਹੁੰਦੀ, ਕੜਾਹ ਪ੍ਰਸ਼ਾਦ ਦੀ ਦੇਗ ਦੀ ਮਰਿਆਦਾ ਨਹੀਂ ਹੈ। ਜੇ ਵੈਸੇ ਆਪ ਜੀ ਨੇ ਕੜਾਹ ਪ੍ਰਸ਼ਾਦ ਦੀ ਦੇਗ ਕਰਨੀ ਹੈ ਤਾਂ ਕਰ ਸਕਦੇ ਹੋ, ਪਰ ਮਰਿਆਦਾ ਨਹੀਂ ਹੈ ਕਿ ਕੜਾਹ ਪ੍ਰਸ਼ਾਦ ਦੀ ਦੇਗ ਕੀਤੀ ਜਾਵੇ। ਜੇ ਆਪ ਜੀ ਨੇ ਭੁੱਲਾਂ ਬਖਸ਼ਾਉਣ ਲਈ ਬਾਕੀ ਦੇ ਰਹਿੰਦੇ ਪਾਠ ਵਾਸਤੇ ਬੇਨਤੀ ਕਰਨੀ ਹੈ ਤਾਂ ਆਪ ਜੀ ਇੱਥੇ ਮੱਧ ਦੀ ਅਰਦਾਸ ਹੁੰਦੀ ਹੈ, ਚਾਹੇ ਸ੍ਰੀ ਅਖੰਡ ਪਾਠ ਸਾਹਿਬ ਹੈ ਚਾਹੇ ਸ੍ਰੀ ਸਹਿਜ ਪਾਠ ਹੈ। ਸ੍ਰੀ ਅਖੰਡ ਪਾਠ ਸਾਹਿਬ ਦੀ ਬਾਣੀ ਦਾ ਜਦੋਂ ਪ੍ਰਵਾਹ ਚੱਲਦਾ ਹੈ, ਪਾਠ ਬੋਲਦਿਆਂ ਬੋਲਦਿਆਂ ਪੜ੍ਹਦਿਆਂ ਜਦੋਂ ਇਸ ਪੰਕਤੀ ਦੇ ਉੱਤੇ ਆਉਂਦਾ ਹੈ ਆਦਿ ਪੂਰਨ ਮੱਧ ਪੂਰਨ, ਜਦੋਂ ਮੱਧ ਪੂਰਨ ਪਾਠੀ ਸਿੰਘ ਬੋਲਦਾ ਹੈ, ਨਾਲ ਹੀ ਜਿਹੜਾ ਅਰਦਾਸੀਆ ਸਿੰਘ ਹੈ ਅਰਦਾਸ ਕਰਨ ਵਾਲਾ, ਉਹ ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪੜ੍ਹ ਕੇ ਅਰਦਾਸ ਸ਼ੁਰੂ ਕਰ ਦਿੰਦਾ ਹੈ। ਉਹ ਅਖੰਡ ਪਾਠ ਸਾਹਿਬ ਦੀ ਮੱਧ ਦੀ ਅਰਦਾਸ ਦੀ ਮਰਿਆਦਾ ਹੈ। ਕਈ ਵੀਰ ਆਂਹਦੇ ਹਨ ਵੀ ਮੱਧ ਜਿਹੜਾ ਹੈ ਇਹ ਸੱਤ ਸੌ ਪੰਜ ਪੰਦਰਾਂ ਅੰਗ ਦੇ ਉੱਤੇ ਹੈ, ਲੇਕਿਨ ਉਹ ਗਲਤ ਹੈ, ਕਿਉਂਕਿ ਜਿਹੜੇ ਪਹਿਲੇ ਸਰੂਪ ਸਾਨੂੰ ਮਹਾਰਾਜ ਜੀ ਦੇ ਮਿਲਦੇ ਹਨ ਪੁਰਾਤਨ, ਉਹਨਾਂ ਦੇ ਵਿੱਚ ਕਈ ਸਰੂਪਾਂ ਦੇ ਅਜੇ ਵੀ ਦਰਸ਼ਨ ਕਰੀਦੇ ਹਨ, ਸੰਗਤ ਕਰਦੀ ਹੈ। ਕਈਆਂ ਦੇ ਉੱਨੀ ਸੌ ਅੰਗ ਵੀ ਹੁੰਦੇ ਨੇ, ਪੁਰਾਤਨ ਸਰੂਪ ਦੋ ਸੌ ਚੌਂਤੀ ਪੈਂਤੀ ਅੰਗ ਵਾਲੇ ਵੀ ਮਿਲਦੇ ਹਨ। ਸੋ ਇਸ ਕਰਕੇ ਅੰਗਾਂ ਦੇ ਆਧਾਰ ਤੇ ਨਹੀਂ, ਇਹ ਮਹਾਰਾਜ ਜੀ ਨੇ ਆਪ ਮੱਧ ਦੀ ਅਰਦਾਸ ਪਹਿਲੇ ਦਿਨ ਬਖਸ਼ੀ ਹੈ, ਜਿਹੜੀ ਅਰਦਾਸ ਦੀ ਮਰਿਆਦਾ ਉਹੀ ਸਿੰਘ ਕਰਦੇ ਆ ਰਹੇ ਹਨ, ਸਿੱਖ ਕਰਦੇ ਆ ਰਹੇ ਹਨ। ਉਸ ਤੋਂ ਇਲਾਵਾ ਜਦੋਂ ਵਿਦਵਾਨਾਂ ਨੇ gurbani ਦੇ ਸ਼ਬਦ ਪੂਰਿਆਂ ਦੀ ਗਿਣਤੀ ਕੀਤੀ ਹੈ ਜਿਹਨੇ ਮਹਾਰਾਜ ਦੇ ਬਾਣੀ ਵਿੱਚ ਆਏ ਹਨ, ਪੂਰੇ ਸ਼ਬਦਾਂ ਦੀ ਗਿਣਤੀ ਕਰਨ ਤੋਂ ਬਾਅਦ ਸ਼ਬਦਾਂ ਦੇ ਜੋ ਅੱਧੇ ਗਿਣਤੀ ਬਣਦੀ ਹੈ ਅੱਧ, ਉਹ ਇੱਥੇ ਬਣਦੀ ਹੈ ਸੱਤ ਸੌ ਪੰਜ ਅੰਗ ਦੇ ਉੱਤੇ। ਉਸ ਤੋਂ ਇਲਾਵਾ ਜਿੰਨੇ ਅੱਖਰ ਹਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦੇ, ਉਹਨਾਂ ਅੱਖਰਾਂ ਦੀ ਗਿਣਤੀ ਕਰੀਏ ਤੇ ਅੱਖਰਾਂ ਦਾ ਮੱਧ ਵੀ ਇੱਥੇ ਆਣ ਕੇ ਲੱਗਦਾ ਹੈ। ਇੱਕ ਤੀਸਰਾ ਹਵਾਲਾ ਇਹ ਹੈ, ਬਾਈ ਵਾਰਾਂ ਹਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦੇ ਵਿੱਚ। ਬਾਈ ਵਾਰਾਂ ਦੇ ਹਿਸਾਬ ਦੇ ਨਾਲ ਵੀ ਇਹ ਵਾਰ ਮੱਧ ਵਿੱਚ ਆਉਂਦੀ ਹੈ, ਜੈਤਸਰੀ ਦੀ ਵਾਰ ਜਿੱਥੇ ਮੱਧ ਲੱਗਦਾ ਹੈ। ਸੋ ਇਸ ਤਰ੍ਹਾਂ ਆਪ ਜੀ ਨੇ ਨਵੇਂ ਉੱਠੇ ਵਿਦਵਾਨਾਂ ਦੀ, ਚੁੰਚ ਗਿਆਨੀਆਂ ਦੀ ਮੱਤ ਦੇ ਮਗਰ ਨਹੀਂ ਲੱਗਣਾ ਹੈ। ਜੋ ਪੁਰਾਤਨ ਮਰਿਆਦਾ ਹੈ ਉਹਨੂੰ ਫਾਲੋ ਕਰਨਾ ਹੈ, ਉਹਦੇ ਤੇ ਪਹਿਰਾ ਦੇਣਾ ਹੈ, ਆਪ ਸਮਝਣਾ ਹੈ ਤੇ ਹੋਰ ਸੰਗਤਾਂ ਨੂੰ ਸਮਝਾਉਣਾ ਹੈ।